ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਤੇ ਅੱਜ ਆਪਾਂ ਚੱਲੇ ਇੱਕ ਹੋਰ ਮੇਲਾ ਵੇਖਣ ਰਮਦਾਸ ਨੂੰ, ਸਰਾਧਾਂ ਦੀ ਚੌਥ, ਬਾਬਾ ਬੁੱਢਾ ਸਾਹਿਬ ਦਾ ਗੁਰਦੁਆਰਾ। ਜਹਾਜ਼ ਆਪਾਂ ਨਵਾ ਧੋ ਕਰਤਾ ਰੈਡੀ ਤੇ ਲੇਟ ਹੀ ਹੋ ਗਏ ਥੋੜਾ ਅੱਜ, ਸਾਰੇ ਕੰਮਾਂ ਕਾਰਾਂ 'ਚ ਬਿਜੀ ਸੀ, ਟਾਈਮ ਕਾਫੀ ਹੋ ਗਿਆ। ਤੇ ਚੱਲਦੇ ਹੁਣ ਫਿਰ ਰਮਦਾਸ ਨੂੰ। ਤੇ ਓਹੋ, ਟਰੈਕਟਰ ਦੀ ਚਾਬੀ ਅੰਦਰ ਹੈਗੀ, ਚਲੋ ਚਾਬੀ ਫੜ ਲਈ। ਲੇਟ ਅਸੀਂ ਅੱਗੇ ਬੜੇ ਆ ਤਾਂ ਸਾਡੇ ਸੂਰਮੇ ਨਹੀਂ ਪੂਰੇ ਹੋਣ ਡੇ। ਆ ਸਭ ਤੋਂ ਵੱਧ ਕਮਾਊ ਪੋਤੀ।
ਵੀਰ ਜੀ, ਮੈਂ ਤੁਹਾਨੂੰ ਵੇਟ ਨਹੀਂ ਕਰਾਈ, ਤੁਹਾਨੂੰ ਮੈਂ ਦੱਸਾਂ, ਤੁਸੀਂ ਮੈਨੂੰ
ਵੇਟ ਕੌਣ
ਦੱਸਾਂ ਕੀ ਗੱਲ ਆ,
ਵੇਟ ਕਰਾਈ ਆ ਦਸ
ਕਰਾਈ
ਮੈਂ ਪੰਮੇ ਨੂੰ
ਮਿੰਟ।
ਇਹਦੇ ਸ਼ੇਰ ਨੇ ਪਰਨੇ ਦੋ ਬੰਨ ਲਏ।
ਬੜੀ ਵਾਰੀ ਕਿਹਾ ਵੀਰ ਨੂੰ ਵੀ ਇਹੋ ਜਿਹੇ ਬੰਦੇ ਨਹੀਂ ਤਿਆਰ ਕਰੀਦੇ ਹੁੰਦੇ ਜਿਨ੍ਹਾਂ ਨੂੰ ਟਾਈਮ ਦੀ ਕਦਰ ਨਹੀਂ ਯਾਰ।
ਮਰਨ ਵਾਲਾ ਆ ਗਿਆ ਈ। ਇਹ ਇਹ ਫੋਨ ਭਾਵੇਂ ਛੱਡ ਆਇਆ ਹੋਵੇ, ਪਾਵਰ ਬੈਂਕ ਨੇ ਜ਼ਰੂਰ ਲੈਂਦਾ ਹੋਣਾ।
ਇਹ ਮਾਮਾ ਫਿਲਮ ਦਾ ਬਣਿਆ, ਇਹਦੇ ਇੱਧਰ ਫਿਲਮ ਲੇਟ ਕਰਾ ਦੀ ਇਹਨੇ। ਸੱਤ ਇੱਥੇ ਸੱਤ ਇੱਥੇ ਵਜਾ ਦੇ, ਪੱਗ ਬੰਨ ਕੇ ਆ ਗਏ ਇੱਧਰ ਮਾਮਾ।
ਉੱਤੋਂ ਵੀਰ ਪੱਗ ਬੰਨ ਆਇਆ ਠੋਕ ਕੇ। ਤੇ ਬੰਨੀ ਵੀ ਜੀ ਸਾਨੂੰ ਸਹਾਨ ਨਹੀਂ ਆਏ, ਤੁਸੀਂ ਲੇਟ ਕਰਤਾ ਤੁਸੀਂ।
ਹੁਣੇ ਆਇਆ ਮੈਂ।
ਉਧਰ ਪਕੌੜ ਠੰਡਾ ਹੁੰਦਿਆ ਵਾ।
ਆ ਨੌ ਨੰਬਰ ਹੈ ਜੀ, ਸਾਨੂੰ ਲੇਟ ਕਰਾਤਾ ਅੱਧਾ ਘੰਟਾ ਅੱਧਾ ਘੰਟਾ ਕਰਦੇ ਤੇ ਚੱਲੀ ਹੁਣ ਸਾਡੇ ਨਾਲ ਲੰਗਰ ਡੀਕਣ ਦੇ। ਲੋ ਵੀ ਲੰਗਰਾਂ ਦਾ ਕੰਮ ਹੋ ਗਿਆ ਸ਼ੁਰੂ ਤੇ ਲੰਗਰ ਇੱਧਰ ਵੀ ਹਰ ਪਿੰਡ ਦੇ ਅੱਡੇ ਤੇ ਲੱਗਾ। ਦਿੰਦੇ ਮੁੱਛਾਂ ਨੂੰ ਵੱਟ ਮੁੰਡੇ ਪੂਰੇ। ਸ਼ੇਰ ਨੇ ਦੋਵਾਂ ਰੰਗਾਂ ਦੇ ਪਰਨੇ ਬੱਧੇ, ਨੀਲਾ ਖੱਟਾ ਤੇ ਚੜੀ ਆਉਂਦਾ ਵੱਟ ਜਿਹੜਾ ਅੱਗੇ ਆਉਂਦਾ ਲੰਗਰ।
ਸਾਲ ਬਾਅਦ ਆਈਦਾ ਵਾ ਖੁਸ਼ੀ ਨੀ।
ਖੁਸ਼ੀ ਤੇ ਡੋਲ ਡੋਲ ਪੈਣ ਦੀ।
ਮੇਲਾ ਮਹੀਨੇ ਚ ਦੋ ਵਾਰ ਹੁੰਦਾ।
ਮਹੀਨੇ ਤਿੰਨ ਵੇਖ ਲੈਂਦੇ ਆ। ਪੂਰੇ ਨਜ਼ਾਰੇ ਲੁੱਟਣ ਦੇ ਮੁੰਡੇ ਮੇਲਿਆਂ ਚ ਨਜ਼ਾਰੇ। ਪੂਰੀਆਂ ਰੌਣਕਾਂ ਲੱਗੀਆਂ ਅੱਡਿਆਂ 'ਚ ਹੀ ਹਲੇ। ਇਹ ਤੇ ਮੈਨੂੰ ਲੱਗਦਾ ਦਸ ਬਾਰਾਂ ਕਿਲੋਮੀਟਰ ਹੋਣਾ ਪਹਿਲਾਂ ਹੀ ਹਰ ਅੱਡੇ 'ਚ ਲੰਗਰ ਲੱਗਾ।
ਜਾਂਦਾ ਪੰਮਿਆ। ਲਓ ਵੀ ਅਸੀਂ ਪਹੁੰਚ ਗਏ ਆ ਵੀ ਰਮਦਾਸ, ਤੇ ਮੈਂ ਕਹਿੰਦਾ ਵੀ ਟਰੈਕਟਰ ਗਾਂਹ ਤੋਂ ਗਾਂਹ ਆਏ ਆ, ਕਰੋ ਚੈੱਕ। ਦੁਕਾਨਾਂ ਵੀ ਲੱਗੀਆਂ ਵਾ, ਪੂਰੀ ਕੌਣ ਛੋਣ ਲੱਗੀ ਇੱਧਰ। ਤੇ ਮੈਂ ਕਹਿੰਦਾ ਪੂਰੀ ਐਂਡ ਕਰਾਈ ਵੇਖੋ। ਲੰਗਰ ਪੂਰੇ ਚੱਲਣ ਦੇ, ਮੈਂ ਕਿਹਾ ਕਿਸੇ ਗੱਲ ਦਾ ਘਾਟਾ ਨਹੀਂ। ਕਹਿੰਦਾ ਪੈਰੋਂ ਨੰਗੇ ਆ ਸਭ ਤੋਂ ਚੰਗੇ ਆ, ਬਾਟੇ ਭਰਪੂਰ ਦੇ ਵੈਰੀਆਂ ਨੂੰ ਘੂਰਦੇ। ਉਹ ਗੱਲ ਸਾਡੀ ਆ ਵੀ ਬਾਬੇ ਦੀ ਕਿਰਪਾ ਨਾਲ ਮੇਲੇ ਆਏ ਰਹਿੰਦੇ ਆ ਤੇ ਸਾਡਾ ਸ਼ਡਿਊਲ ਬਣਿਆ ਹੀ ਰਹਿੰਦਾ। ਤੇ ਬਾਕੀ ਚੈੱਕ ਕਰੋ, ਓਕੇ ਰਿਪੋਰਟ ਪੂਰੀ। ਲਓ ਜੀ ਆਪਾਂ ਫੇਰ ਆ ਗਏ ਆ ਆਪਣੇ ਟਰੈਕਟਰ ਵੱਲ, ਤੇ ਆਪਣੇ ਸ਼ੇਰ ਵੀ ਮੇਰੇ ਨਾਲ ਇੱਥੇ ਕਿਤੇ ਖਲੋਤੇ ਲਾਈਨ 'ਚ। ਆਹ ਲੋ ਜੀ ਆਈਸਕ੍ਰੀਮ ਚੌਦਾਂ ਤਰ੍ਹਾਂ ਦੇ ਫਲੇਵਰ ਆ ਵੀਰ ਕੋ, ਜਿਹੜਾ ਮਰਜ਼ੀ ਪੀਓ। ਮੈਂ ਕਿਹਾ ਸੰਗਤ ਵੀ ਪੂਰੀ ਆ ਤੇ ਲੰਗਰ ਵੀ ਪੂਰੇ ਆ, ਫਲੇਵਰ ਪੀਣ ਦੀ ਲੋੜ ਹੀ ਨਹੀਂ ਆ। ਇੱਧਰ ਆਪਣਾ ਸਿੰਘ ਕਿਸੇ ਨਾ ਕਿਸੇ ਨੂੰ ਰਾਬਾ ਛੱਡਦਾ ਹੀ ਰਹਿੰਦਾ, ਕਦੀ ਨਿੰਬੂ ਦੀ ਹੋ ਜਾਂਦੀ, ਕਦੀ ਵਿੱਕੀ ਦੀ ਹੋ ਜਾਂਦੀ, ਕਦੀ ਨੂਰੀ ਦੀ ਹੋ ਜਾਂਦੀ, ਪਰਲੇ ਦੀ ਤੇ ਹੋਈ ਰਹਿੰਦੀ ਆ ਗਰੀਬ ਦੀ, ਉਹਦੀ ਉਹ ਲਹਿਰ ਲੱਗੀ ਰਹਿੰਦੀ ਵਿਚਾਰੇ ਦੀ। ਲੰਗਰ ਛਕ ਲਿਆ ਸਾਲੇ ਮਲੂ ਨੰਗਾ ਵਾਲੇ ਮਿਲਦੇ ਲੰਗਰ ਚ ਜਦੋਂ ਵੇਖ ਲਈਏ।
ਮੈਂ ਕਹਿੰਦਾ ਪਿਛਲੀ ਵਾਰੀ ਕਿਸੇ ਕਾਰਨ ਆਪਣੇ ਟਾਇਰ ਰਹਿ ਗਏ ਸੀ ਆ ਜੋ ਗੋਂਦਲਾ ਸਾਹਿਬ ਗਏ ਹੈ। ਮੈਂ ਕਹਿੰਦਾ ਯਾਰ ਕਿ ਓਕੇ ਰਿਪੋਰਟ ਪੂਰੀ ਚੈੱਕ ਕਰੋ, ਭਾਵੇਂ ਐ ਰੱਬ ਵੱਲ ਨੂੰ ਖੜਾ ਕਰਕੇ ਠਾਂ ਸੁੱਟ ਲਓ, ਕੋਈ ਚੱਕਰ ਹੀ ਨਹੀਂ ਆਉਣਾ। ਮੈਂ ਕਹਿੰਦਾ ਵੀਰ ਬਾਹਲੇ ਤੱਤੇ ਵੇ ਮੋਟਰਸਾਈਕਲ ਵਾਲੇ, ਇਹ ਦੇਣਗੇ ਪੈਰ ਥੱਲੇ।
ਲੋ ਵੀ ਬਾਬੇ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਇੱਥੇ ਮੁੰਡਿਆਂ ਨੇ ਲਾਈਆਂ ਰੌਣਕਾਂ ਪੂਰੀਆਂ ਰੋਡ ਤੇ, ਟਰੈਕਟਰ ਮੈਂ ਚੀਕਾਂ ਮਾਰਦੇ ਫਿਰਦੇ ਚੀਕਾਂ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਤਲਾਅ ਵਾਲਾ ਜਿਹਨੂੰ ਕਹਿ ਦਿੰਦੇ ਆ। ਇਹਦੇ ਜਾਨੂ ਵੀ ਆਇਆ, ਸਪੈਸ਼ਲ ਚੱਲ ਕੇ ਆਇਆ ਮੁੰਡਾ, ਕਹਿੰਦੇ ਫਿਰੋਜ਼ਪੁਰ ਤੋਂ ਟਰੈਕਟਰਾਂ ਦੇ ਸਟੰਟ ਵੇਖਣ। ਇੱਧਰ ਮੂੰਹ ਦਿਖਾ ਬੂਥੀ, ਸਾਹਮਣੇ ਆ ਵੀਰ, ਲਵਾਓ ਕੋਈ ਜਲਵਾ ਜਲਵਾ ਕਰਾਓ। ਜੱਟਿਆ ਇੱਧਰ ਆ। ਆ ਭੈਣ ਚੋ ਮੁੰਡਾ ਕੰਬਾਈਨਾਂ ਵਾਲਾ ਵੱਜਦਾ ਪਿੰਡ 'ਚ। ਕੀ ਹਾਲ ਜੀ? ਵਧੀਆ ਵਧੀਆ। ਆ ਸਾਡੇ ਪਿੰਡ ਦੇ ਮੁੰਡੇ ਵੀ ਪਹੁੰਚ ਗਏ। ਓ ਹੁਣ ਬਣੀ ਗੱਲ। ਫੇਰ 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 ਵੰਸ ਮੋਰ। ਸਾਲੇ ਅੱਗੇ ਨਾ ਕਰਦੀ ਗਏ ਤੇ ਤੂੰ ਮਾਮਾ ਫੋਟੋਗ੍ਰਾਫਰ ਮਾਰ ਦੇਣਾ ਆਪਦਾ। ਪਟਾਕੇ ਮਰਾ ਦੇ। ਮੈਂ ਮੈਂ ਗਗਨ ਨੂੰ ਕਹਿੰਦਾ ਖੜੀਏ, ਮੰਨਦਾ ਨਹੀਂ।
ਅੱਗ ਲਾਤੀ ਇੱਕ ਨੂੰ, ਹਲਤਾ ਨੂੰ ਲਾ ਕੇ ਅੱਗ।
ਉਹ ਨਹੀਂ, ਉਦਾਂ ਬਣਾਉਣ ਡਿਆ ਵਾ।
ਕਿਹਨੂੰ ਅੱਗ ਲੱਗੀ ਹੈ? ਤੈਨੂੰ ਅੱਗ ਲਾਉਣੀ ਇੱਥੇ ਤੇ ਮੜੀਆਂ 'ਚ ਲਾ ਨਹੀਂ ਤੈਨੂੰ।
ਆ ਪਿੰਦਰ ਦਾ ਪ੍ਰਾਹੁਣਾ ਜੇ, ਆ ਜੇ ਪਿੰਦਰ ਦਾ ਪ੍ਰਾਹੁਣਾ।
ਬਿੰਦਰ ਦਾ
ਆ ਪਿੰਦਰ ਦਾ
ਕੀ ਪਹਿਲਾਂ ਫਿਰਦਾ ਦੇਖ ਲੋ ਅੰਦਰ ਕੋਈ, ਇਹ ਦੇਖ ਲੋ ਬੰਦਿਆਂ ਨੂੰ, ਤੂੰ ਜਨਾਨੀ ਆ ਤਾਂ ਮੁਗਰ।
ਸਿੱਧਾ ਖਲੋ ਚੱਲ।
ਆ ਮੁੰਡਾ ਫਿਰੋਜ਼ਪੁਰੋਂ ਆਇਆ ਸਪੈਸ਼ਲ
ਸਪੈਸ਼ਲ ਆਇਆ ਜੇ,
ਕੀ ਮੇਲਾ ਵੇਖਣ?
ਮੇਲਾ ਵੇਖਣ,
ਇਹ ਮੇਲਾ ਵੇਖਣਾ, ਇਹ ਵੇਖ ਲੋ।
ਇਹ ਸਟੰਟ ਵੇਖਣ ਆਇਆ ਜੇ।
ਫਿਰੋਜ਼ਪੁਰ ਤੋਂ ਸਪੈਸ਼ਲ। ਇਹ ਕਿਹੜਾ ਕਿਹੜਾ ਪਿੰਡ ਤੁਹਾਡਾ ਓਏ? ਲੱਲਾ।
ਲੱਲੇ ਕਹਦੇ ਕੋਈ ਕਹਦੇ।
ਲੱਲੇ, ਇਹ ਲੱਲੇ ਦਾ ਸਾਹਣ ਜੇ।
ਲੱਲੇ ਲੱਲੇ ਤੋਂ ਲੱਲੇ ਦਾ ਸਾਹਣ ਸਪੈਸ਼ਲ ਚੱਲ ਗਿਆ ਮੇਲਾ ਵੇਖਣ।
ਉਹ ਭੈਣ ਯਾਰ ਆ ਜੂਗਾ।
ਉਹ ਬ੍ਰੇਕ ਮਾਰੀ ਮੁੰਡੇ, ਕਹਿੰਦੇ ਚੀਕਾਂ ਕਢਾ ਦੀਆਂ ਚੀਕਾਂ, ਲਾਲਾ ਲਾਲਾ ਕਰਦੇ ਫਿਰਦੇ ਇਸ ਮੁੰਡੇ। ਹੁਰਲੂ ਹੁਰਲੂ ਹੁਰਲੂ।
ਉਹਨੇ ਉਹਨੇ ਗੱਡੀ ਬਲੈਬ
ਇਹਨੇ ਕੀ ਵਿਚਾਰ ਤੇਰੇ ਇਹਨਾਂ ਬਾਰੇ ਆ, ਮਤਲਬ ਸੰਗਤ ਬਾਰੇ
ਇਹਨਾਂ ਬਾਰੇ ਬਹੁਤ ਨਿਕੰਮੇ ਬੰਦੇ ਆ।
ਐਨੂੰ ਐਨੂੰ ਮੂੰਹ ਕਰਕੇ ਗੱਲ ਕਰ ਸਾਹਮਣੇ।
ਸਾਹਮਣੇ ਕਹਿਣਾ ਜੋ ਕਹਿਣਾ ਕੀ ਦੱਸ
ਚੱਲ ਹੁਣ ਕਹਿ, ਚੱਲ ਹੁਣ ਕਹਿ।
ਉਹ ਯਾਰ, ਤੂੰ ਜਨਾਨੀ ਨੂੰ ਦੱਸ ਕੀ ਵਿਚਾਰ ਆ ਤੇਰੇ।
ਉਹ ਨਾ ਯਾਰ,
ਵੀਰ ਜੀ, ਵੀਰ ਜੀ, ਤੁਹਾਡਾ ਕੀ ਵਿਚਾਰ ਇਹਨਾਂ ਬਾਰੇ?
ਬਹੁਤ
ਕੀ ਕੋਈ ਗੱਲਬਾਤ ਕੋਈ ਦੱਸੋ।
ਇਹ ਆਇਆ ਮੱਥਾ ਟੇਕਣ ਬਾਬੇ ਦੀ ਜਗ੍ਹਾ ਤੇ।
ਅੱਛਾ, ਹਾਜ਼ਰੀ ਤੁਰ ਦਰਗਾਹ ਲੱਗਣੀ ਫਿਰ ਇਹਨਾਂ ਦੀ।
ਇੱਧਰ ਵੇਖ, ਉਹ ਮੁੰਡਾ ਵੇਖ।
ਪੂਰਿਆ ਲਾਟਾਂ ਕਢਾਉਂਦੇ ਮੁੰਡੇ, ਆਉਂਦਾ ਨਜ਼ਾਰਾ। ਕੀ ਹਾਲ ਹੈ ਭਈਆ? ਇੱਧਰ ਗਿੰਦੂ ਠੇਕੇਦਾਰ ਕਹਿੰਦੇ ਆਨੰਦ ਮਾਣਦਾ ਹੋਇਆ ਸਟੰਟਾਂ ਦਾ। ਮਜ਼ਾ ਆਇਆ ਮਜ਼ਾ। ਉਹ ਚੱਲ ਵੀਰ, ਤੇਰਾ ਤੇਲ ਮੁੱਕ ਗਿਆ। ਐ ਜਨਤਾ ਆਨੰਦ ਮਾਣਨ ਦੀ ਪੂਰਾ।
ਆਵਾ ਡੈ ਪਏ, ਡੈ ਪਏ, ਕੰਮ ਹੋ ਗਿਆ ਘੈਂਟ।
ਟਰੈਕਟਰ ਦਾ ਟਰੈਕਟਰ ਇਹਦਾ ਮਰੂਤੀ ਵਾਲਾ ਦੀ ਮਾਨ ਭਾ ਪੂਰੀ ਐਂਡ ਕਰਾਉਣ ਡਿਆ ਸੀ ਇਹ। ਇਹ ਮਰੂਤੀ ਦੇ ਐਂਡ ਕਰਾਈ ਜਾਂਦਾ ਈ। ਲਾਲਾ ਲਾਲਾ ਕਰਾ ਕੇ ਰੱਖੀ ਭਾ ਨੇ ਬਾਪੂ ਜੀ ਨੇ। ਟਰੈਕਟਰ ਦਾ ਟਰੈਕਟਰ ਮੁੰਡਿਆਂ ਨੇ ਮੋਟਰਸਾਈਕਲ ਪੂਰੇ ਸ਼ਿੰਗਾਰ ਸ਼ਿੰਗਾਰ ਲਿਆਂਦੇ ਆ। ਆ ਵੀ ਮੁੰਡਾ ਬੜੀ ਐਂਡ ਕਰਾਉਂਦਾ, ਕਹਿੰਦੇ ਭੱਠੀ ਲਾਲ ਕਰ ਦਿੰਦਾ ਜੀ ਇਹ ਸਲੈਂਸਰ ਸਮੇਤ। ਉਹ ਗੁਰੀ ਆ, ਸਾਰਾ ਲਾਲ ਹੋ ਜਾਂਦਾ ਸਾਰਾ। ਵੇਖੋ ਰੌਣਕਾਂ ਮੇਲੇ ਦੀਆਂ, ਮੁੰਡਿਆਂ ਸਾਈਡ ਤੇ ਲਾ ਲਾ ਕੇ ਜਲਵੇ, ਕੋਈ ਦਿਖਾਉਣ ਡਿਆ, ਕੋਈ ਵੇਖਣ ਡਿਆ। ਪੂਰੀਆਂ ਲਾਟਾਂ ਮਰਾਉਣ ਡਿਆ, ਐ ਧੂੰਆਂ ਚਾੜਿਆ ਅਸਮਾਨਾਂ ਨੂੰ, ਲਾਲਾ ਲਾਲਾ ਕਰਾਈ ਪਈ ਪੂਰੀ।
ਐਵੇਂ ਨੀ ਕਹਿੰਦੇ ਮਾਝੇ ਦੇ ਮਝੈਲ ਵੇ ਆ ਬੈਠੇ ਵੇ।
ਚੜਦੇ ਤੋਂ ਚੜਦਾ ਵੈਲੀ ਆਇਆ ਅੱਜ ਕਹਿੰਦੇ। ਚੈੱਕ ਕਰ ਚੈੱਕ,
ਮਾਝੇ ਦੇ ਮਝੈਲ
ਪੂਰੀ ਬਹਿ ਬਹਿ ਕਰਾਉਂਦੇ ਮੁੰਡੇ ਭਾਊ।
ਪੂਰੀ। ਮੈਂ ਕਿਹਾ ਅੱਗ ਹੀ ਕੱਢੀ
ਆਹ ਮਹਿੰਦਰੇ ਵਾਲੇ ਬੜੀ ਐਂਡ ਕਰਾਉਂਦੇ। ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾ ਯਾਰੀ ਨੂੰ।
ਕੌਣ ਤੇ ਐਂਡ ਡਿਆ। ਆਏ ਇੱਥੇ ਚੈੱਕ ਕਰ ਵੇ ਰੌਣਕਾਂ।
ਇੱਧਰ ਸਾਰੇ ਖੜਕੇ ਤੜਕੇ ਵਾਲੇ ਹੀ ਆਏ। ਲਓ ਵੀ ਬਾਬੇ, ਸੜਕ ਤੇ ਰੌਣਕ ਮੇਲਾ ਵੇਖਣ ਤੋਂ ਬਾਅਦ ਆਪਾਂ ਚੱਲੇ ਹੁਣ ਦਰਸ਼ਨਾਂ ਨੂੰ ਗੁਰਦੁਆਰਾ ਸਮਾਧ ਸਾਹਿਬ। ਇਹ ਸ਼ੇਰੋਂ ਦੇ ਨਿਊ ਮੈਂਬਰ ਜਲ ਮਿਸਟਰ ਜਲਸਾ।
ਨਿਊ ਮੈਂਬਰ ਜਲਸਾ।
ਇਹ ਆਹੋ ਇਧਰ ਫਰੂਟੀਆਂ ਦਾ ਲੰਗਰ ਚੱਲਣ ਦਿਆ ਤੇ ਬਹੁਤ ਜਾਮ ਲੱਗਾ ਹੋਇਆ ਕਿਤੇ।
ਇਹ ਸ਼ਾਰਟਕਟ ਚ ਖਾਣ ਪਿੱਛੇ ਦੇ ਪੰਜਾਬੀ ਸਾਡੇ ਜਾਨ ਦੇ ਦਿੰਦੇ ਆ।
ਤੇ ਆ ਸੜਕ ਐ ਜਾਮ ਕਰਦੀ ਪੂਰੀ।
ਤੋਂ ਫਰੂਟੀ।
ਪੂਰੀ ਸੜਕ ਜਾਮ ਕੀਤੀ ਹੋਈ ਆ ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਕਰਾਉਂਦੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ,
ਆ ਵੀਰ ਵੱਲ ਵੇ ਚਲਾਉਣ ਮੋਟਰਸਾਈਕਲ ਲੈ ਧਿਆਨ ਟਰਾਲੀ ਵੱਲ ਫੇਰ।
ਗੁਰਦੁਆਰਾ ਸਮਾਧਾਂ ਵਾਲਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ। ਤੇ ਬਸ ਹੁਣ ਆਪਾਂ ਜਿੰਨਾ ਜਾਮ ਅੱਧੇ ਘੰਟੇ ਤੱਕ ਪਹੁੰਚ ਜਾਵਾਂਗੇ।
ਅੱਗ ਬਹੁਤ ਹੈ।
ਇਹ ਜਨਤਾ ਕਹਿੰਦੇ ਸੀੜੀਆਂ ਬਹੁਤ ਮਰਾਉਂਦੀ ਏ, ਕੰਮ ਤੋਤਾ ਚੱਲਣ ਦਿਆ ਪੂਰਾ, ਸੀਟੀ ਤੇ ਸੀਟੀ ਵੱਜਦੀ ਪੂਰੀ। ਲਓ ਵੀ ਬਾਬਿਓ, ਆ ਗਏ ਆਪਾਂ ਦਰਸ਼ਨਾਂ ਵਾਲੀ ਗੁਰਦੁਆਰਾ ਸਮਾਧਾਂ ਵਾਲੇ ਤੇ ਸਮਾਧ ਬਾਬਾ ਬੁੱਢਾ ਸਾਹਿਬ ਜੀ। ਇਹ ਸੰਗਤ ਘੱਟ ਆ ਤੇ ਬਾਹਰ ਜਾਂਦੀ। ਜੋੜਾ ਘਰ ਕਿੱਧਰ ਆ ਓਏ? ਇਹ ਗੁਰੂ ਦੇ ਸਿੰਘ ਸ਼ਸਤਰ ਨਾਲ ਲੈਸ ਹੋ ਗਏ ਆਏ। ਚਲੋ ਜੋੜੇ ਜਮਾ ਕਰਾ ਲਏ, ਫਿਰ ਕਰਾਉਣੇ ਤੁਹਾਨੂੰ ਦਰਸ਼ਨ। ਉਹ ਵੀ ਆਪਾਂ ਆ ਗਏ ਹੁਣ ਦੂਸਰਾ ਗੁਰਦੁਆਰਾ ਸਾਹਿਬ ਤਲਾਬ ਵਾਲੇ ਇਹਨੂੰ ਕਹਿੰਦੇ। ਇਸ ਤੋਂ ਬਾਅਦ ਹੁਣ ਆਪਾਂ ਸਿੱਧੇ ਹੀ ਚੱਲਾਂਗੇ ਘਰ ਨੂੰ। ਟਾਈਮ ਢਾਈ ਦਾ ਹੋ ਗਿਆ ਤੇ ਹੁਣ ਆਪਾਂ ਜਾ ਕੇ ਨੀਂਦਾਂ ਪੂਰੀਆਂ ਕਰਾਂਗੇ। ਦੀਵਾਨ ਹਾਲ ਦੀ ਸਮਾਪਤੀ ਹੋ ਚੁੱਕੀ ਆ ਤੇ ਲੋਕੀ ਸੌਂ ਗਏ ਰਵਾਨਾ। ਇਹ ਨਿੰਬੂ ਨੇ ਗੋਲ ਕਰਕੇ ਦੁਬਾਰਾ ਬੰਨ ਲਿਆ ਫਿਰ। ਲਓ ਜੀ, ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਉਹ ਸਰੋਵਰ ਸਾਹਿਬ। ਹੁਣ ਆਪਾਂ ਚੱਲੇ ਹਾਂ ਪਿੰਡ ਨੂੰ, ਦਰਸ਼ਨ ਕਰ ਲਏ ਆ ਤੇ ਰੌਣਕ ਮੇਲਾ ਵੀ ਵਾਧੂ ਵੇਖ ਲਿਆ ਤੇ ਪ੍ਰਸ਼ਾਦਾ ਪਾਣੀ ਛਕ ਲਿਆ ਸੀ। ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਨੀਂਦ ਆਉਂਦੀ ਆ, ਜਾ ਕੇ ਸੌਂਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਵਲੋਗ ਵੇਖਣ ਲਈ। ਹੁਣ ਆਪਣਾ ਵਲੋਗ ਹੁੰਦਾ ਇੱਥੇ ਹੀ ਖਤਮ। ਤੇ ਜੁੜੇ ਰਹੋ ਸਾਡੇ ਨਾਲ, ਜੇ ਚੰਗਾ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।